Made By Tarun channel ਤੇ ਆਈ ਸਾਧ ਸੰਗਤ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਅੱਜ ਦੇ ਪੈਗਾਮ ਦੇ ਵਿੱਚ ਦੱਸਾਂਗੇ ਕਿ ਅਸਲ ਫ਼ਕੀਰੀ ਕਿੱਥੋਂ ਸ਼ੁਰੂ ਹੋਈ। ਤੇ ਹਜੇ ਤੱਕ ਜਿਸ ਵੀ ਸਾਧ ਸੰਗਤ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਆਓ ਅੱਜ ਦਾ ਇਹ ਪੈਗਾਮ ਸ਼ੁਰੂ ਕਰੀਏ ਉਸ ਰੱਬ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ। ਕਹਿੰਦੇ ਨੇ ਕਿ ਜੋ ਫ਼ਕੀਰੀ ਹੈ ਹਜ਼ਰਤ ਮੁਹੰਮਦ ਸਾਹਿਬ, ਉਹਨਾਂ ਦੇ ਚਾਰ ਖਲੀਫੇ ਹੋਏ ਨੇ। ਪਹਿਲੇ ਹਜ਼ਰਤ ਅਬੂ ਬਕਰ ਸਦੀਕ, ਦੂਸਰੇ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਅਨਹੂ, ਤੀਜੇ ਹਜ਼ਰਤ ਗਨੀ ਉਸਮਾਨ, ਚੌਥੇ ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ। ਇਹਨਾਂ ਚਾਰ ਖਲੀਫਿਆਂ ਤੋਂ ਜੋ ਇਹ ਫ਼ਕੀਰੀ ਸ਼ੁਰੂ ਹੋਈ, ਇਹਨਾਂ ਤੋਂ ਅੱਗੇ ਫ਼ਕੀਰ ਮੁਰੀਦ ਹੁੰਦੇ ਗਏ ਤੇ ਪੂਰੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜੋ ਫ਼ਕੀਰੀ ਹੈ ਉਹ ਫੈਲ ਗਈ। ਸਭ ਤੋਂ ਪਹਿਲੇ ਜਿਹੜੇ ਫ਼ਕੀਰ ਮੰਨੇ ਜਾਂਦੇ ਨੇ, ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਸ਼ੇਰੇ ਖੁਦਾ ਸ਼ਾਹ ਅਲੀ ਸਰਕਾਰ, ਅਸਲ ਫ਼ਕੀਰੀ ਹੈ ਜੋ ਇਹਨਾਂ ਤੋਂ ਸ਼ੁਰੂ ਹੋਈ ਤੇ ਇਹਨਾਂ ਤੋਂ ਚੱਲੀ। ਫਿਰ ਇਹਨਾਂ ਤੋਂ ਅੱਗੇ ਵੱਖਰੇ ਵੱਖਰੇ ਖਲੀਫੇ ਬਣਦੇ ਗਏ ਤੇ ਅੱਗੇ ਫ਼ਕੀਰੀ ਵੱਧਦੀ ਗਈ। ਤੇ ਕਹਿੰਦੇ ਨੇ ਕਿ ਬੇਬੁਰੇ ਦਾ ਜੰਮਣ ਤੇ ਮਰਨ ਕੋਈ ਨਾ, ਉਹਦੀ ਬੰਦਗੀ ਵੀ ਕਿਸੇ ਕਾਰ ਦੀ ਨੀ, ਸਹੁੰ ਰੱਬ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਮੌਲਾ ਅਲੀ ਸਰਕਾਰ ਦੀ ਨੀ। ਤੇ ਸਰਕਾਰ ਜੀ ਹਜ਼ਰਤ ਮੌਲਾ ਅਲੀ ਜੀ, ਇਹਨਾਂ ਦੇ ਖਲੀਫੇ ਹੋਏ ਨੇ ਹਜ਼ਰਤ ਖਵਾਜਾ ਹਸਨ ਬਸਰੀ। ਇੱਥੋਂ ਸੂਫੀ ਸਿਲਸਿਲਾ ਅਸਲ ਵਿੱਚ ਸ਼ੁਰੂ ਹੋ ਗਿਆ। ਫਿਰ ਇਹ ਸਿਲਸਿਲਾ ਅੱਗੇ ਵੱਧਦਾ ਗਿਆ। ਇਸ ਸਿਲਸਿਲੇ ਦੇ ਵਿੱਚ ਹੋਰ ਮੁਰੀਦ ਹੁੰਦੇ ਗਏ। ਸੂਫੀਜ਼ਮ ਦੁਨੀਆ ਦੇ ਕੋਨੇ-ਕੋਨੇ ਤੇ ਫੈਲਦਾ ਗਿਆ। ਇਹ ਸੂਫੀਜ਼ਮ ਕੀ ਕਰਦਾ ਸੀ ਕਿ ਇੱਕ ਰੱਬ ਦੀ ਬੰਦਗੀ ਕਰਨੀ, ਇੱਕ ਰੱਬ ਦੇ ਰਜ਼ਾ ਵਿੱਚ ਰਹਿ ਕੇ, ਇੱਕ ਰੱਬ ਦੀ ਬੰਦਗੀ ਕਰਦੇ ਹੋਏ, ਰਜ਼ਾ ਵਿੱਚ ਰਹਿੰਦੇ ਹੋਏ। ਇਹ ਸੁਨੇਹਾ ਸੂਫੀਜ਼ਮ ਦੇ ਇਹਨਾਂ ਫ਼ਕੀਰਾਂ ਨੇ ਪੂਰੀ ਦੁਨੀਆ ਦੇ ਵਿੱਚ ਫੈਲਾਇਆ। ਫਿਰ ਹਜ਼ਰਤ ਮੌਲਾ ਅਲੀ ਜੀ ਤੋਂ ਅੱਗੇ ਹੋਰ ਖਲੀਫੇ, ਹੋਰ ਸਿਲਸਿਲੇ ਚੱਲਦੇ ਗਏ। ਕਾਦਰੀ ਸਿਲਸਿਲਾ, ਨਕਸ਼ਬੰਦੀ ਸਿਲਸਿਲਾ, ਸ਼ੋਰਾਬਾਦੀ ਸਿਲਸਿਲਾ। ਤੇ ਇਹਦੇ ਵਿੱਚ ਜਿਹੜਾ ਇੱਕ ਨਕਸ਼ਬੰਦੀ ਸਿਲਸਿਲਾ ਹੈ, ਇਹ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੂ ਉਹਨਾਂ ਦਾ ਸਿਲਸਿਲਾ ਹੈ। ਬਾਕੀ ਸਾਰੇ ਹਜ਼ਰਤ ਮੌਲਾ ਜੀ ਦੇ ਸਿਲਸਿਲੇ ਚੱਲਦੇ ਨੇ।
ਗੌਰ ਕਰਦੇ ਹਾਂ ਕਿ ਫ਼ਕੀਰੀ ਸ਼ਬਦ ਦਾ ਮਤਲਬ ਕੀ ਹੈ। ਇਹ ਫ਼ਕੀਰੀ ਸ਼ਬਦ ਚਾਰ ਅੱਖਰਾਂ ਤੋਂ ਬਣਿਆ, ਫੇ, ਕਾਫ, ਜੇ ਤੇ ਰੇ। ਇਹਦਾ ਮਤਲਬ ਬਣਿਆ ਫ਼ਕੀਰ। ਹੁਣ ਕੱਲੇ ਕੱਲੇ ਨੂੰ ਆਪਾਂ ਦੇਖਾਂਗੇ ਕਿ ਫੇ ਦਾ ਮਤਲਬ ਕੀ ਬਣਦਾ। ਫੇ ਦਾ ਮਤਲਬ ਬਣਦਾ ਫਾਕਾ। ਫਾਕਾ ਇਹ ਕਿ ਭੁੱਖ ਵਿੱਚ ਰਹਿ ਕੇ ਸਬਰ ਕਰਨਾ, ਉਹ ਖੁਦਾ ਦੀ ਬੰਦਗੀ ਕਰਨੀ, ਚਾਹੇ ਕੁਝ ਮਿਲ ਗਿਆ ਤਾਂ ਵੀ ਸਬਰ, ਨਹੀਂ ਮਿਲਿਆ ਤਾਂ ਵੀ ਸਬਰ, ਉਹ ਫਿਰ ਫ਼ਕੀਰ ਬਣਦਾ। ਕਹਿੰਦੇ, ਮਨ ਸੋਧੇ ਤਨ ਵਸ ਕਰੇ, ਸੋਧੇ ਸਗਲ ਸਰੀਰ, ਦਿਆ ਨਾਮ ਦੀ ਕਫਨ ਪਹਿਨੇ, ਫੇਰ ਬਣੇ ਫ਼ਕੀਰ। ਆਪਣੀ ਨਫ਼ਸ ਨੂੰ ਮਾਰਨਾ, ਭੁੱਖ ਨੂੰ ਮਾਰ ਲੈਣਾ, ਜੇ ਭੁੱਖੇ ਰਹਿਣਾ ਪੈ ਗਿਆ ਉਸ ਮਾਲਕ ਦੀ ਰਜ਼ਾ ਦੇ ਵਿੱਚ ਤੇ ਰਹਿ ਲੈਣਾ। ਦੂਸਰਾ ਅੱਖਰ ਏ ਕਾਫ। ਕਾਫ ਦਾ ਮਤਲਬ ਹੈ ਕਲਫ। ਦਿਲ ਕਲਫ ਹੈ, ਜੋ ਕਲਫ ਕਾਫ ਤੋਂ ਬਣਦਾ ਹੈ। ਇਹਦਾ ਮਤਲਬ ਕਿ ਦਿਲ ਨੂਰ ਦੇ ਨਾਲ ਭਰਿਆ ਹੋਇਆ। ਫ਼ਕੀਰ ਦਾ ਦਿਲ ਹੈ, ਉਹ ਨੂਰ ਦੇ ਨਾਲ ਭਰਦਾ ਹੈ। ਕਿਸੇ ਦੇ ਲਈ ਕੋਈ ਮਾੜਾ ਨਹੀਂ, ਜੋ ਵੀ ਆ ਗਿਆ, ਚੰਗਾ ਕਹਿ ਗਿਆ ਤਾਂ ਵੀ ਠੀਕ ਹੈ, ਮਾੜਾ ਕਹਿ ਗਿਆ ਤਾਂ ਵੀ ਠੀਕ ਹੈ। ਆਪਣੇ ਵੱਲੋਂ ਕਿਸੇ ਨੂੰ ਕਦੀ ਮਾੜਾ ਨਹੀਂ ਕਹਿਣਾ। ਤੀਸਰਾ ਅੱਖਰ, ਤੀਸਰਾ ਅੱਖਰ ਇਹ ਹੈ ਜੇ। ਜੇ ਦਾ ਮਤਲਬ ਯਾਦ ਦੇ ਵਿੱਚ ਰਹਿਣਾ। ਕਿਸੇ ਵੀ ਹਾਲ ਦੇ ਵਿੱਚ ਹੋਈਏ, ਮਨ ਦੇ ਵਿੱਚ ਰੱਬ ਦੀ ਯਾਦ ਨੂੰ ਜੁਦਾ ਨਾ ਕਰਨਾ। ਹਰ ਵਕਤ ਹਰ ਥਾਂ ਮਾਲਕ ਦੇ ਰਜ਼ਾ ਦੇ ਵਿੱਚ ਰਹਿ ਕੇ ਆਪਣੇ ਮਨ ਦਾ ਮਣਕਾ ਉਹਦੀ ਯਾਦ ਦੇ ਵਿੱਚ ਫੇਰੀ ਜਾਣਾ। ਤੇ ਚੌਥਾ ਸ਼ਬਦ ਇਹ ਹੈ ਰੇ ਦਾ ਮਤਲਬ ਰੱਬ ਦੀ ਰਜ਼ਾ। ਹੁਣ ਰੱਬ ਦੀ ਰਜ਼ਾ ਕੀ ਹੈ? ਜਿਸ ਪਲ, ਜਿਸ ਥਾਂ ਆਪਾਂ ਜੋ ਕਰਦੇ ਹਾਂ, ਜੋ ਦੇਖਦੇ ਹਾਂ, ਉਹਦੀ ਰਜ਼ਾ ਦੇ ਵਿੱਚ ਹੋਵੇ। ਉਹਦੀ ਰਜ਼ਾ ਤੋਂ ਬਾਹਰ ਕੁਝ ਨਹੀਂ ਹੋਣਾ ਚਾਹੀਦਾ। ਫੇਰ ਬਣਦਾ ਹੈ ਫ਼ਕੀਰ। ਫੇ, ਕਾਫ, ਜੇ, ਰੇ, ਫ਼ਕੀਰ। ਕਹਿੰਦੇ ਨੇ ਕਿ ਸੱਜਣਾ ਤੇਰੇ ਹੰਝੂ ਅਨਮੋਲ ਮੋਤੀ, ਉਹਦੀ ਯਾਦ ਦੇ ਵਿੱਚ ਤੂੰ ਘੇਰਿਆ ਕਰ।
ਕਿਤੇ ਵੱਖਰਾ ਬਹਿ ਕੇ ਦੁਨੀਆ ਤੋਂ ਉਹਦੇ ਨਾਮ ਦੀ ਤਸਬੀਹ ਫੇਰਿਆ ਕਰ। ਜੋ ਫ਼ਕੀਰ ਹੈ, ਉਹ ਸਦਾ ਦੁਨੀਆਦਾਰੀ ਦੀ ਪਰਵਾਹ ਨਾ ਕਰਦਾ ਹੋਇਆ, ਮਾਲਕ ਦੀ ਰਜ਼ਾ ਵਿੱਚ ਰਹਿੰਦਾ ਹੋਇਆ ਉਹਦੇ ਨਾਮ ਦੀ ਤਸਬੀਹ ਫੇਰਦਾ ਰਹਿੰਦਾ। ਫਿਰ ਇਸ ਸਿਲਸਿਲੇ ਤੋਂ ਅੱਗੇ ਹੋਰ ਸਿਲਸਿਲੇ ਚੱਲਦੇ ਗਏ, ਸੂਫ਼ੀਇਜ਼ਮ ਅੱਗੇ ਵੱਧਦਾ ਗਿਆ। ਫਿਰ ਸਾਬਰੀ, ਨਿਜ਼ਾਮੀ, ਚਿਸ਼ਤੀ, ਕਲੰਦਰੀ ਸਿਲਸਿਲਾ ਤੇ ਮਦਾਰੀਆ ਸਿਲਸਿਲਾ। ਇਸ ਤੋਂ ਅੱਗੇ ਅੱਜ ਤੱਕ ਇਹ ਸੂਫ਼ੀਇਜ਼ਮ ਦਾ ਜੋ ਇਹ ਰੀਤ ਹੈ, ਇਹ ਅੱਗੇ ਚੱਲਦੀ ਗਈ। ਅੱਜ ਵੀ ਬਹੁਤ ਸਾਰੇ ਮੁਰੀਦ ਹੁੰਦੇ ਨੇ। ਕੋਈ ਸਿਲਸਿਲਾ ਕਾਦਰੀ ਮੁਰੀਦ ਹੁੰਦਾ ਹੈ, ਕੋਈ ਸਿਲਸਿਲਾ ਸਾਬਰੀ ਮੁਰੀਦ ਹੁੰਦਾ ਹੈ, ਕੋਈ ਕਿਸੇ ਸਿਲਸਿਲੇ ਸੁਹਰਾਵਰਦੀ ਦੇ ਵਿੱਚ ਮੁਰੀਦ ਹੁੰਦਾ ਹੈ ਤੇ ਕੋਈ ਚਿਸ਼ਤੀ ਨਿਜ਼ਾਮੀ ਸਿਲਸਿਲੇ ਵਿੱਚ ਮੁਰੀਦ ਹੋ ਕੇ ਆਪਣੇ ਦਿਲ ਦੀ ਤਾਰ ਉਸ ਖੁਦਾ ਦੇ ਨਾਲ ਜੋੜਦਾ ਹੈ। ਗੱਲ ਸਿਰਫ ਇੰਨੀ ਹੈ ਕਿ ਫ਼ਕੀਰ ਸਦਾ ਦੁਨੀਆ ਦਾ ਭਲਾ ਮੰਗਣਾ, ਕਦੇ ਕਿਸੇ ਦਾ ਮਾੜਾ ਨਹੀਂ ਮੰਗਣਾ, ਕਦੇ ਕਿਸੇ ਦਾ ਮਾੜਾ ਨਹੀਂ ਕਰਨਾ, ਉਹ ਫ਼ਕੀਰ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਿਆ ਕਿ ਅਸਲ ਫ਼ਕੀਰੀ ਕਿੱਥੋਂ ਸ਼ੁਰੂ ਹੋਈ ਤੇ ਫ਼ਕੀਰੀ ਦਾ ਕੀ ਅਰਥ ਹੈ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।